ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਬਟਾਲਾ ਦੇ ਗੁਰੂ ਨਾਨਕ ਨਗਰ ਤੋਂ ਸ਼ੁਰੂ ਹੋ ਕੇ ਪੂਰੇ ਬਟਾਲੇ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਗੁਰੂ ਨਾਨਕ ਨਗਰ ਵਿਖੇ ਸਮਾਪਤ ਹੋਇਆ ਇਸ ਮੌਕੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਜਿੱਥੇ ਸੰਗਤਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆ ਕਿਹਾ ਕਿ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਣੇ ਗੁਰੂਆਂ ਕੋਲੋਂ ਕਿਦਾਂ ਕਿਸੇ ਦੀ ਰੱਖਿਆ ਕਰਨ ਲਈ ਆਪਣੀ ਜਾਨ ਵਾਰ ਦਿੱਤੀ ਭਾਈ ਗੁਰਜੀਤ ਕਾਲਾ ਸਾਹਿਬ ਭਾਈ ਗੁਰਜੀਤ ਕੀ ਫਤਿਹ ਅੱਜ ਬਟਾਲਾ ਚਾਰਡੇ ਦੇ ਸੰਤ ਸੰਤ ਸ੍ਰੀ ਗੁਰੂ ਦੇ ਪਾਤਸ਼ਾਹ ਦਾ 550 ਸਾਲਾ ਸਿੱਧੀ ਦੇ ਸਿੱਧੇ ਮਨਾਇਆ ਜਾ ਰਹਾ ਹੈ ਇਹਦੇ ਵਗ ਵਿੱਚ ਨਗਰ ਕੀਰਤਨ ਰਾਜ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਬਟਾਲਾ ਤੇ ਰਪਿਆ ਸੀ ਜਦ ਬਿਜਾਰ ਤੇ ਬਾਕਾ ਪਿਆਰ ਤੇ ਉੱਧਾ ਆਇਆ ਤੇ ਨਗਰ ਕੀਰਤਨ ਦੀ ਸ਼ਮਾਤੀ ਗੁਰਦੁਆਰਾ ਗੁਰੂ ਤੇਗ ਪਾਤਸ਼ਾਹ ਬਹੋਗੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਦਿਲ ਸਾਡੀ ਸਾਦੇ ਦਿੱਤੀ ਹੋ ਉਹਦਾ ਕੋਈ ਕੁੱਤ ਮਿਲ ਨਹੀਂ ਸਕਦਾ ਔਰ ਕਿਉਂਕਿ ਕਾਤਲ ਜਿਹਾ ਸੀ ਉਹ ਆਪ ਔਰ ਜੀ ਸਾਹਬ ਨੇ ਪੇਸ਼ ਆਇਆ ਔਰ ਗੁਰੂ ਸਾਹਿਬ ਨੇ ਆਪਣਾ ਬਲਦਾਨ ਸਾਰੀ ਕੌਮ ਵਾਸਤੇ ਦਿੱਤਾ ਇੱਕ ਤਾਂ ਮਾਸਤਰੀ ਸਾਰਿਆਂ ਵਾਸਤੇ ਸੰਤ ਜੀ ਉਸ ਉਹਨਾਂ ਦਾ ਅਸੀਸ ਫਾਈਜੋਤਾ ਜੀ ਜਨਨਪੁਰ ਸਾਹਿਬ ਲੈ ਕੇ ਅੱਜ ਜਿੱਥੇ ਅੱਜ ਗੁਰਦਾਰਾ ਸ੍ਰੀ ਸਾਹਿਬਾ ਸਾਹਿਬ ਹੈ ਔਰ ਘਰ ਘਰ ਮੱਥੀ ਸਾਹਿਬ ਲਗਵਾਣਾ ਕਰ ਰਹੇ ਸੀ ਉਹ ਆਪਣੇ ਘਰ ਲੈ ਕੇ ਗਿਆ ਜਿੱਥੇ ਅੱਜ ਗੁਰਦਾਰਾ ਸ੍ਰੀ ਕਾਫਾਨ ਸਾਹਿਬ ਹੈ ਔਰ ਪੰਚਾਂ ਨੌ ਸੰਗਤਾਂ ਨੇ ਜੋ ਇਸ ਨਗਰ ਕੀਤੇ ਵਿੱਚ ਸ਼ਾਮਲ ਹੋਈਆਂ ਨੇ ਔਰ ਸਭ ਤੋਂ ਵੱਡਾ ਸਮਾਗਵ ਕਾਨੂੰਨੰਦਪੁਰ ਸਾਹਿਬ ਉਹਨਾਂ ਜਿੱਥੇ ਲੱਖਾਂ ਦੀ ਤਾਲ ਉਹਨਾਂ ਸੰਗਤਾਂ ਨੇ ਕਰਦੇ ਕਰਨੇ ਹੈ ਇਹਨਾਂ ਸਾਰੀਆਂ ਸੰਗਤਾਂ ਦੇ ਆਈ ਜੀ ਆਖਦੇ ਆ ਔਰ ਪ੍ਰਬੰਧਕ ਕਮੇਟੀ ਦਾ ਸਰਦਾਰ ਗੁਰਤੇਜ ਸਿੰਘ ਜਰਸਾ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਨਾਇਕ ਜੀ ਤਿੰਨ ਫਤਿਹੀ ਧਰਮ ਦੀ ਚਾਦਰ ਭਲਵਾਂ ਸਿੱਧੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲਦਾਮ ਨੂੰ ਮੁਖ ਰੱਖਦਾ ਹੋਇਆ ਗੁਰਦੁਆਰਾ ਗੁਰਤੇਜ ਬਾਦਰ ਸਾਹਿਬ ਗੁਰਦੁਆਰਾ ਪਰ ਸੰਮੁਤੀ ਪ੍ਰਬੰਧਕ ਕਮੇਟੀ ਅਤੇ ਨਗਰ ਦੇ ਐ ਐਮਐਲਏ ਸਾਹਿਬ ਔਰ ਉਹਨਾਂ ਦੇ ਜਿਹੜੇ ਸ੍ਰੀ ਅਕਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਪ੍ਰੀਤ ਗੁਰੇਵਰ ਸਿੰਘ ਜੀ ਗੋਰਾ ਜੀ ਦੇ ਸਹਿਯੋਗ ਦੇ ਨਾਲ ਇਹ ਮਗਰ ਕੀਤਨ ਜੋ ਹੈ ਸਜਾਇਆ ਜਾ ਰਿਹਾ ਹੈ ਜੇ 350 ਸਾਲਾਂ ਪੁਰਜ਼ਾਨ ਉਸਾ ਗੁਰਪ੍ਰੀਤ ਬਾਬਰ ਸਾਹਿਬ ਜੀ ਦਾ ਇਹ ਲਾਸਾਨੀ ਜੇ ਪੁਰਜ਼ਾਨ ਹੈ ਜੋ ਸਾਰੇ ਜਗਤ ਸੰਸਾਰ ਦੇ ਵਿੱਚ ਇਸੇ ਹੀ ਤੁਮਕਾਉਣਾ ਮਿਲਾਇਆ ਜਾਂਦਾ ਹੈ ਔਰ ਇਸੇ ਨਾਲ ਅੱਜ ਅਸੀਂ ਭਾਈ ਸਤੂ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਦਿਆਲਾ ਜੀ ਅਤੇ ਭਾਈ ਜਤਾ ਜੀ ਦੇ ਜੋ ਬਲਦਾਨ ਹੋਏ ਉਹ ਅਸੀਂ ਯਾਦ ਕਰਦੇ ਹਾਂ ਉਹਨਾਂ ਨੇ ਜੋ ਪੁਰਜ਼ੇ ਪਾਏ ਹਨ ਉਹਨਾਂ ਤੇ ਚੱਲਿਆ ਹੋਇਆ ਸਬੂਚੀ ਜੋ ਗੁਰਗ੍ਰਾਂਡ ਦਾ ਨਾਮ ਲੈ ਰਿਹਾ ਹੈ ਉਹਨਾਂ ਗੁਰੂ ਸਾਹਿਬਾਨ ਨੂੰ ਤਨ ਤਨ ਸਦੀ ਦੀ ਪ੍ਰਤੀਕ ਬਾਤ ਹੈ ਸਾਹਿਬ ਜੀ ਨੂੰ ਸਬਰ ਪਰੋ ਕਰਕੇ ਇਹ ਮਹਾਨ ਕੀਰਤਨ ਸਜਾ ਕਰਕੇ ਗੁਰੂ ਘਰ ਦੀਆਂ ਤੇ ਗੁਰੂ ਦੀਆਂ ਸੰਸਾਧੀਆਂ ਸਵਾਮਾਲਾ ਰਹੀਆਂ ਅਜੇ ਸਮੂਹ ਪ੍ਰਬੰਧਕ ਕਮੇਟੀ ਨਿਰੰਮਲ ਸਿੰਘ ਜੀ ਬਰਗਾਂ ਸਿੰਘ ਸਾਹਿਬ ਅਤੇ ਹੋਰ ਸਾਰੇ ਦੇ ਪਤਵੰਤੇ ਵਾਲੇ ਸਭ ਤੋਂ ਨਾਮਰੇਵਾ ਨੂੰ ਇਸ ਕਰਕੇ ਵਧਾਈ ਦਿੰਦੇ ਹਾਂ ਕਿ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਦੀ ਸੇਵਾ 'ਤੇ ਚੱਲੇ ਤਾਂ ਕਿ ਗੁਰੂ ਦੀ ਜੀ ਲਛਾਂਗੇ ਸਾਹ ਤੇ ਜੀ ਉਸੇ ਤਰ੍ਹਾਂ ਸਾਰੇ ਮਿਲਾਂਦੇ ਰਹਿਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ